ਕਲਯੁੱਗ ਹੈ ਕਲਯੁੱਗ ਨੀ ਜਿੰਦੜੀਏ, ਕਲਯੁੱਗ ਹੈ ਕਲਯੁੱਗ। ਪੰਜਾਬ ਦੇ ਵਿੱਚ ਘੋਰ ਕਲਯੁੱਗ ਚੱਲ ਰਿਹਾ ਹੈ। ਆਏ ਦਿਨ ਪੰਜਾਬ ਦੇ ਕਿਸੇ ਨਾ ਕਿਸੇ ਇਲਾਕਿਆਂ ਵਿੱਚੋਂ ਇਹੋ ਜਿਹੀ ਖਬਰਾਂ ਆਉਂਦੀਆਂ ਰਹਿੰਦੀਆਂ ਨੇ ਕਿ ਕਿਸੇ ਪਤੀ ਵੱਲੋਂ ਆਪਣੀ ਪਤਨੀ ਨੂੰ ਮਾਰ ਦਿੱਤਾ ਗਿਆ ਹੋਵੇ ਜਾਂ ਪਤਨੀ ਵੱਲੋਂ ਆਪਣੇ ਪਤੀ ਨੂੰ। ਇਸੇ ਤਰ੍ਹਾਂ ਦੀ ਖਬਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਪਿੰਡ ਤਲਾਣੀਆਂ ਤੋਂ ਆ ਰਹੀ ਹੈ। ਬੀਤੇ ਚਾਰ ਨਵੰਬਰ ਨੂੰ ਪਿੰਡ ਤਲਾਣੀਆਂ ਵਿਖੇ ਸਰਜੀਤ ਸਿੰਘ ਨਾਮਕ ਵਿਅਕਤੀ ਦਾ ਕਤਲ ਹੋ ਜਾਂਦਾ ਹੈ। ਉਸ ਮਾਮਲੇ ਵਿੱਚ ਚਾਰ ਵਿਅਕਤੀਆਂ ਖਿਲਾਫ ਜਿਹੜੀ ਥਾਣਾ ਫਤਿਹਗੜ੍ਹ ਸਾਹਿਬ ਪੁਲਿਸ ਵਿਖੇ ਮਾਮਲਾ ਦਰਜ ਕੀਤਾ ਜਾਂਦਾ ਹੈ, ਜਿਸ ਵਿੱਚ ਮ੍ਰਿਤਕ ਦੀ ਪਤਨੀ ਅਤੇ ਉਸ ਦੇ ਆਸ਼ਿਕ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪੁਲਿਸ ਮੁਖੀ Shubham Agarwal ਨੇ ਦੱਸਿਆ ਕਿ ਸੁਰਜੀਤ ਸਿੰਘ ਦੇ ਕਤਲ ਦੇ ਮਾਮਲੇ ਵਿੱਚ ਚਾਰ ਵਿਅਕਤੀਆਂ ਖਿਲਾਫ ਮਾਮਲਾ ਦਰਜ ਹੋਇਆ ਹੈ। ਮ੍ਰਿਤਕ ਦੀ ਪਤਨੀ ਬਲਵੀਰ ਕੌਰ ਅਤੇ ਬਲਵੀਰ ਕੌਰ ਦੇ ਆਸ਼ਿਕ ਵੱਲੋਂ ਇਹ ਘਟਨਾ ਨੂੰ ਇਲਜ਼ਾਮ ਦਿੱਤਾ ਗਿਆ ਹੈ, ਜਿਸ ਵਿੱਚ ਦੋ ਵਿਅਕਤੀ ਜੋ ਕਿ ਇਸ ਟਾਈਮ ਹਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਪਤਨੀ ਤੇ ਉਸਦੇ ਆਸ਼ਿਕ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰ ਦੋ ਵਿਅਕਤੀਆਂ ਦੀ ਭਾਲ ਹਜੇ ਜਾਰੀ ਹੈ। ਆਓ ਸੁਣਦੇ ਹਾਂ ਪੁਲਿਸ Shubham Agarwal ਦਾ ਕੀ ਬਿਆਨ ਹੈ।
ਚਾਰ ਗਿਆਰਾਂ ਨੂੰ ਇੱਕ ਇਨਸੀਡੈਂਟ, ਸਵੇਰ ਦੀ ਗੱਲ ਸੀਗੀ, ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਸੁਰਜੀਤ ਨਾਮ ਦਾ ਵਿਅਕਤੀ ਸੀ, ਜਿਹਦੀ ਕਿ ਡੈੱਡ ਬੋਡੀ ਪਿੰਡ ਧਲਾਣੀਆਂ ਵਿਖੇ ਪਿੰਡ ਤੋਂ ਦੋ ਸੌ ਮੀਟਰ ਦੂਰ ਇੱਕ ਖੇਤ ਦੇ ਵਿੱਚ ਮਿਲੀ ਸੀ। ਮੌਕੇ ਤੇ ਤੁਰੰਤ ਹੀ ਸਾਡੇ ਐਸਐਚਓ ਸਾਹਿਬ ਜਿਹੜੇ ਫਤਿਹਗੜ੍ਹ ਸਾਹਿਬ, Dsp Fatehgarh Sahib, ਐਸਪੀਡੀ ਸਾਹਿਬ ਤੇ ਬਾਕੀ ਜਿਹੜੀ ਫੋਰਸ ਸਮੇਤ ਫੋਰਸ ਉੱਥੇ ਪਹੁੰਚੇ ਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਮੌਕੇ ਤੇ ਐਫਐਸਐਲ ਦੀ ਟੀਮ ਵੀ ਅ, ਜਿਹੜੀ ਹੈਗੀ ਆ ਬੁਲਾਈ ਗਈ ਸੀ ਤੇ ਐਫਐਸਐਲ ਦੀ ਟੀਮ ਵੱਲੋਂ ਵੀ ਸਾਰਾ samples and proper forensic analysis scene of crime ਦਾ ਕੀਤਾ ਗਿਆ। ਉਸ ਤੋਂ ਬਾਅਦ ਗੱਲ ਇਹ ਸਾਹਮਣੇ ਆਈ ਕਿ ਉਹਦੇ ਵਿੱਚ ਇਹ ਜਿਹੜਾ ਇਨਸੀਡੈਂਟ ਸੀਗਾ, ਜਿਹੜੀ ਡੈੱਡ ਬੋਡੀ ਮਿਲੀ ਸੀ, ਇਹਦੇ ਵਿੱਚ ਟੋਟਲ ਚਾਰ ਵਿਅਕਤੀ ਜਿਹੜੇ ਕਿ ਇਨਵੋਲਵਡ ਸਨ। ਜਿਹੜਾ ਮਰਨ ਵਾਲਾ ਸੀ ਸੁਰਜੀਤ, ਉਹਦੀ ਵਾਈਫ ਜਿਹਦਾ ਕਿ ਨਾਮ ਸੀ ਬਲਬੀਰ ਕੌਰ। ਬਲਬੀਰ ਕੌਰ ਦਾ ਇੱਕ ਬਾਹਰ ਜਿਹੜਾ ਕੋਈ ਅ, ਵਿਅਕਤੀ ਸੀਗਾ, ਉਹਦੇ ਨਾਲ ਉਹਦਾ ਅਟੈਚਮੈਂਟ ਹੋ ਗਿਆ ਸੀ, ਰਿਲੇਸ਼ਨਸ਼ਿਪ ਸੀਗੀ ਤੇ ਉਹਦਾ ਨਾਮ ਸੀਗਾ ਅਮਰਨਾਥ ਉਰਫ ਜੈਮਲ। ਇਸ ਤੋਂ ਇਲਾਵਾ ਦੋ ਹੋਰ ਸਾਥੀ ਸੀਗੇ, ਉਹਨਾਂ ਤੇ ਹਜੇ ਭਾਲ ਜਾਰੀ ਹੈ। ਦੋ ਬੰਦਿਆਂ ਦੀ ਗ੍ਰਿਫਤਾਰੀ ਹੋ ਚੁੱਕੀ, ਜਿਨ੍ਹਾਂ ਦਾ ਕਿ ਨਾਮ ਅਮਰਨਾਥ ਤੇ ਬਲਬੀਰ ਕੌਰ। ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜੀ ਇਹ ਬਲਬੀਰ ਕੌਰ ਸੀ, ਇਹਦਾ ਜਿਹੜਾ ਪਤੀ ਸੁਰਜੀਤ ਜਿਹੜਾ ਮਰਨ ਵਾਲਾ ਹੈ, ਇਹ ਦੁ- ਬਾਹਰ ਦੁਬਈ ਵਿਖੇ ਕੰਮ ਕਰਦਾ ਸੀ ਤੇ ਪਿਛਲੇ ਚਾਰ ਪੰਜ ਸਾਲਾਂ ਤੋਂ ਬਾਹਰ ਹੀ ਸੀਗਾ। ਹੁਣ ਪਿੱਛੇ ਜੇ ਇੱਥੇ ਆਏ ਸੀਗਾ ਤੇ ਇੱਥੇ ਕਿਸੇ ਕੈਟਰਿੰਗ ਦੇ ਵਿੱਚ ਬਤੌਰ ਲੇਬਰ ਦਾ ਕੰਮ ਕਰਦਾ ਤੇ ਜਦੋਂ ਇਹ ਬਾਹਰ ਸੀਗਾ, ਮੀਨ ਟਾਈਮ ਜਿਹੜੀ ਉਹਦੀ ਵਾਈਫ ਸੀ ਬਲਬੀਰ ਕੌਰ, ਉਹਦਾ ਜਿਹੜਾ ਅਮਰਨਾਥ ਉਰਫ ਜੈਮਲ ਹੈ, ਇਹਦੇ ਨਾਲ ਉਹਦੇ ਰਿਲੇਸ਼ਨਸ਼ਿਪ ਡਿਵੈਲਪ ਹੋ ਗਏ ਸੀਗੇ, ਜਿਸ ਦੀ ਰੰਜਿਸ਼ ਰੱਖਦੇ ਹੋਏ ਅ, ਅਮਰ ਜਿਸ ਦੀ ਅ, ਫਿਰ ਜਦੋਂ ਬਾਅਦ ਚ ਇਹਨੂੰ ਪਤਾ ਲੱਗਿਆ ਮਰਨ ਵਾਲੇ ਸੁਰਜੀਤ ਨੂੰ, ਤੇ ਇਹਨਾਂ ਨੇ ਉਹ- ਉਹਨਾਂ ਨਾਲ ਇਹਨਾਂ ਦੀ ਤਕਰਾਰਬਾਜ਼ੀ ਸ਼ੁਰੂ ਹੋ ਗਈ ਤੇ ਉਹਦੀ ਰੰਜਿਸ਼ ਰੱਖਦੇ ਹੋਏ ਫਿਰ ਅਮਰਨਾਥ ਨੇ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਇਹ ਪੂਰੀ ਵਾਰਦਾਤ ਦਾ ਅੰਜਾਮ ਦਿੱਤਾ ਤੇ ਜਿਹੜੀ ਇਹ ਵਾਈਫ ਸੀਗੀ, ਇਹ ਵੀ ਐਕਟਿਵਲੀ ਇਨਵੋਲਵਡ ਸੀਗੀ, ਇਸ ਨੇ ਹੀ ਸਾਰੀ ਲੋਕੇਸ਼ਨ ਦੱਸੀ।
ਤੇ ਫ- ਫਿਲਹਾਲ ਅੱਗੇ ਇਸ ਤੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਜਾਰੀ ਹੈ। ਜਦੋਂ ਮੌਕੇ ਤੇ ਸਭ ਤੋਂ ਪਹਿਲੇ ਬੰਦਾ ਫੜਿਆ ਤੇ ਅਮਰਨਾਥ ਨੇ ਮੰਨਿਆ ਕਿ ਸਾਰਾ ਇਨਸੀਡੈਂਟ ਉਸਨੇ ਆਪ ਹੀ ਕੀਤਾ ਹੈ, ਲੇਕਿਨ ਜਦੋਂ ਸਾਡੀ ਜਦੋਂ ਸਾਡੀ ਟੀਮ ਨੇ ਟੈਕਨੀਕਲੀ ਸੀਡੀਆਰ ਦੇ ਰਾਹੀਂ, ਆਈਪੀਡੀਆਰ ਦੇ ਰਾਹੀਂ ਉਹਨੂੰ ਸਖਤੀ ਨਾਲ ਪੁੱਛਿਆ, ਫਿਰ ਇਸਨੇ ਮੰਨਿਆ ਕਿ ਇਹਦੇ ਨਾਲ ਇਹਦੇ ਦੋ ਹੋਰ ਸਾਥੀ ਵੀ ਸੀਗੇ, ਉਹਨਾਂ ਦੀ ਹਜੇ ਭਾਲ ਜਾਰੀ ਹੈ।
ਬਰਾਮਦੀ ਵੀ ਹੋਈ ਇਹਨਾਂ ਤੋਂ ਕੁਝ?
ਜੀ, ਇਹਨਾਂ ਤੋਂ ਹੁਣ ਤੱਕ ਇੱਕ ਦਾਅ ਜਿਹੜਾ ਹੈਗਾ ਬਰਾਮਦ ਹੋਇਆ ਸੀਗਾ, because total ਤਿੰਨ ਬੰਦੇ ਜਿਹੜੇ ਵਾਰਦਾਤ 'ਚ ਮੌਜੂਦ ਸੀਗੇ, ਦੋ ਨੇ ਉਹਨੂੰ ਫੜਿਆ ਹੋਇਆ ਸੀਗਾ ਤੇ ਇੱਕ ਨੇ ਦਾਅ ਨਾਲ ਉਹਦੇ ਜਿਹੜੀ ਹੈਗੀ ਹੈ ਗਰਦਨ ਤੇ ਉਹਦੇ ਮਤਲਬ ਉਹਨੂੰ ਵੱਢ ਦਿੱਤਾ, ਉਹ ਬਾਹਰ ਕੀਤਾ ਸੀਗਾ, ਜਿਸ ਕਰਕੇ ਉਹਦੀ ਮੌਕੇ ਤੇ ਹੀ ਮੌਤ ਹੋ ਗਈ।
ਅਮਰਨਾਥ ਦਾ ਪ- ਪਿਛੋਕੜ ਕੀ ਹੈ ਜੀ? ਕੋਈ ਕ੍ਰਾਈਮ?
ਅਮਰਨਾਥ ਬੇਸਿਕਲੀ ਇਹ ਵੀ ਕਰੀਬ ਪੈਂਤਾਲੀ ਸਾਲ ਦੀ ਉਮਰ ਹੈ ਜੀ ਤੇ ਇਹ ਵੀ ਲੇਬਰ ਦਾ ਕੰਮ ਕਰਦਾ ਹੈ, ਡਰਾਈਵਰੀ ਦਾ ਕੰਮ ਕਰਦਾ ਹੈ। ਗਰੀਬ ਅ, ਤਬਕੇ ਤੋਂ ਹੀ ਹੈ, ਗਰੀਬ ਪਰਿਵਾਰ ਤੋਂ ਹੀ ਹੈ ਤੇ ਇਹ ਉ- ਉ- ਉਸੀ ਇਲਾਕੇ ਦਾ ਰਹਿਣ ਵਾਲਾ ਹੈ ਤੇ ਫਿਰ ਇਸਨੇ ਬਲਵੀਰ ਕੌਰ ਦੇ ਨਾਲ ਮਿਲ ਕੇ ਸਾਰੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ।